ਏ ਡਰਾਈਵਰ ਇਸ ਡਰਾਈਵਰ ਵੱਲੋਂ ਆ ਭਾਈ ਸਾਹਿਬ ਮੇਰੇ ਨਾਲ ਖੜੇ ਆ ਇਹਨਾਂ ਦੀ ਦਾੜੀ ਪੱਟਣ ਦੀ ਕੋਸ਼ਿਸ਼ ਕੀਤੀ ਗਈ ਹੈ ਦੱਸਿਆ ਜਾ ਰਿਹਾ ਹੈ ਇਹਨਾਂ ਵੱਲੋਂ ਕਿ ਤੁਸੀਂ ਦੇਖ ਸਕਦੇ ਹੋ ਬੱਸ ਇੱਥੇ ਖੜੀ ਆ ਔਰ ਜਿਹੜੀ ਸਾਈਡ ਤੇ ਜਿਹੜੀ ਜਗ੍ਹਾ ਆ ਪੁਲ ਦੇ ਨਾਲ ਇਹਦਾ ਇਹ ਵੀ ਬਹੁਤ ਜ਼ਿਆਦਾ ਦੱਸੀ ਜਾ ਰਹੀ ਹੈ ਕਹਿੰਦੇ ਇਹ ਬਿਲਕੁਲ ਨਾਲ ਆਪਣੇ ਫੈਮਿਲੀ ਵਾਲੇ ਮੋਟਰਸਾਈਕਲ ਤੇ ਆ ਰਹੇ ਸੀਗੇ ਨਾਲ ਬੇਟੀ ਸੀ ਔਰ ਵਾਈਫ ਸੀਗੀ ਬੱਸ ਸਰ ਦੇ ਡਰਾਈਵਰ ਨੇ ਇਹਨਾਂ ਨੂੰ ਇੱਥੇ ਦੱਬਣ ਦੀ ਕੋਸ਼ਿਸ਼ ਕੀਤੀ ਆ ਜਦੋਂ ਇਹਨਾਂ ਨੇ ਹਾਕ ਮਾਰੀ ਹੈ ਕਿ ਥਾਂ ਨਹੀਂ ਹੈਗੀ ਤੇ ਉਹ ਕਹਿੰਦਾ ਤੂੰ ਥੱਲੇ ਕਿਉਂ ਨਹੀਂ ਉਤਰਿਆ ਸੋ ਜੋ ਵਿਹਾਰ ਕੀਤਾ ਗਿਆ ਸਭਾ ਡਰਾਈਵਰ ਤੇ ਉਹਦਾ ਰਿਹਿਆ ਔਰ ਦਾੜੀ ਪੱਟੀ ਆ ਕੁੱਟਿਆ ਵੀ ਆ ਇਹਨਾਂ ਨੂੰ ਹਰਿਆਣਾ ਰੋਡਵੇਜ ਦੀ ਬੱਸ ਐਚਆਰ 68 ਸੀ 3598 ਨੰਬਰ ਹਾਂਜੀ ਭਾਈ ਸਾਹਿਬ ਕੀ ਹੋਇਆ ਸੀ ਐਕਚੁਅਲੀ ਦੱਸੋ ਸਾਡੇ ਦਰਸ਼ਕਾਂ ਨੂੰ ਹਾਂ ਸਤਿ ਸ੍ਰੀ ਅਕਾਲ ਜੀ ਐਕਚੁਅਲੀ ਮੈਂ ਆਪਣੀ ਬੇਟੀ ਨਾਲ ਜਾ ਰਿਹਾ ਸੀਗਾ ਜੀ ਯੂਨੀਵਰਸਿਟੀ ਦੇ ਐਡਮਿਸ਼ਨ ਦੇ ਬਾਰੇ ਪਤਾ ਕਰਨ ਤੇ ਮੈਂ ਬਾਈਕ ਤੇ ਸੀਗਾ ਕਿ ਇਧਰ ਫਲਾਈਓਰ ਤੇ ਇਸ ਪਾਸੇ ਜੀ ਇਹਨਾਂ ਨੇ ਕੀ ਕੀਤਾ ਬੱਸ ਨੇ ਪੂਰੀ ਦੱਬ ਦਿੱਤੀ ਤੇ ਮੇਰਾ ਇੱਕ ਪੈਰ ਇਸ ਜਗ੍ਹਾ ਦੇ ਉੱਪਰ ਰਹਿ ਗਿਆ ਜੀ ਤੇ ਮੇਰੇ ਮੋਟਰਸਾਈਕਲ ਦਾ ਟਾਇਰ ਇਸ ਵਾਈਟ ਲਾਈਨ ਦੇ ਉੱਪਰ ਸੀਗਾ ਜੀ ਤੁਸੀਂ ਨੀਚੇ ਦਿਖਾਓ ਵਾਈਟ ਲਾਈਨ ਦੇ ਉੱਪਰ ਮੇਰੇ ਮੋਟਰਸਾਈਕਲ ਦਾ ਟਾਇਰ ਸੀਗਾ ਤੇ ਬੱਸ ਨੇ ਬਿਲਕੁਲ ਮੈਨੂੰ ਦੱਬਣ ਦੀ ਕੋਸ਼ਿਸ਼ ਕੀਤੀ ਹੈ ਜੀ ਹਾਂਜੀ ਜਦ ਮੈਂ ਕਨੈਕਟਰ ਨੂੰ ਕਿਹਾ ਵੀ ਤੂੰ ਆਪਣੀ ਬੱਸ ਜਿਹੜੀ ਆ ਪਰਲੇ ਪਾਸੇ ਕਰ ਲੈ ਮੇਰੇ ਕੋਲ ਜਗ੍ਹਾ ਨਹੀਂ ਹੈ ਤੇ ਕਨੈਕਟਰ ਨੇ ਮੈਨੂੰ ਕਿਹਾ ਵੀ ਤੂੰ ਫਲਾਈਓਰ ਤੇ ਪਰਲੇ ਪਾਸੇ ਕਿਉਂ ਨਹੀਂ ਚਲੇ ਜਾਂਦਾ ਇਹ ਦੁਆਰ ਦੇ ਪਰਲੇ ਪਾਸੇ ਸਾਧਨ ਲੈ ਕੇ ਕਿਸ ਤਰ੍ਹਾਂ ਜਾਵਾਂਗਾ ਤੇ ਜੇ ਮੈਂ ਉਹਨੂੰ ਕਿਹਾ ਤੂੰ ਆਪਣੀ ਬੱਸ ਥੋੜੀ ਪਰਲੇ ਪਾਸੇ ਕਰ ਲੈ ਉਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕੀਤੀ ਤੇ ਮੈਨੂੰ ਮਾੜਾ ਚੰਗਾ ਬੋਲਿਆ ਜੀ ਤੇ ਮੈਨੂੰ ਕਿਹਾ ਸਰਦਾਰ ਤੇਰੇ 12 ਵਜਾ ਦਾਂਗਾ ਤੇ ਉਸ ਦੇ ਬਾਵਜੂਦ ਉਹ ਨੀਚੇ ਨਿਕਲ ਗਿਆ ਉਹਨੇ ਜੀ ਮੇਰੇ ਨਾਲ ਹੱਥਾ ਪਾਈ ਕਰੀਆ ਮੇਰੀ ਦਾੜੀ ਦੇ ਬਾਲ ਪੱਟੇ ਨੇ ਜੀ ਉਹਨੇ ਕਨੈਕਟਰ ਨੇ ਤੇ ਡਰਾਈਵਰ ਨੇ ਦੋਨਾਂ ਨੇ ਮਿਲ ਸਾਨੂੰ ਇਹੀ ਕਹਿੰਦਾ ਜੀ ਵੀ ਦੋਨਾਂ ਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਇਹ ਤਾਂ ਮੈਨੂੰ ਲੱਗਦਾ ਜੀ ਇਹ ਹਰਿਆਣਾ ਰੋਡਵੇ ਨੇ ਗੁੰਡੇ ਪਾਲੇ ਹੋਏ ਨੇ ਜਿਹੜੇ ਕਿ ਆਮ ਪਬਲਿਕ ਨੂੰ ਪਬਲਿਕ ਨਹੀਂ ਸਮਝਦੇ ਆ ਇਹਨਾਂ ਲਈ ਕਿਸੇ ਦੀ ਜਾਨ ਮਾਲ ਦੀ ਕੋਈ ਕੀਮਤ ਨਹੀਂ ਹੈਗੀ ਹੈ ਇਹਨਾਂ ਦਾ ਰੋਹ ਦਾ ਕੰਮ ਹੈਗਾ ਜੀ ਇਸ ਤਰ੍ਹਾਂ ਹੀ ਕਰਦੇ ਨੇ ਇਸ ਸੜਕ ਦੇ ਉੱਪਰ ਇਹੀ ਡਰਾਈਵਰ ਹੈ ਜਿਹੜੇ ਦਿੱਲੀ ਦੇ ਬੀਜਾ ਕੇ 40 ਤੋਂ ਉੱਪਰ ਨਹੀਂ ਚੱਲਦੇ ਆ ਇਹਨਾਂ ਨੇ ਜਿਰਕਪੁਰ ਚੰਡੀਗੜ੍ਹ ਹਾਈਵੇ ਨੂੰ ਨੈਸ਼ਨਲ ਹਾਈਵੇ ਬਣਾ ਰੱਖਿਆ ਜਿੱਥੇ ਇਹਨਾਂ ਦੀ ਸਪੀਡ 80 90 ਤੋਂ ਘੱਟ ਨਹੀਂ ਹੁੰਦੀ ਹੈ ਮੇਨ ਨਾਲ ਇਹਨਾਂ ਦੀ ਭਾਈ ਸਾਹਿਬ ਦੀ ਬੇਟੀ ਨਾਲ ਵਾਰੇ ਮਾਰੇ ਬਾਰੇ ਦੀ ਹਾਂ ਜੀ ਕਿਹਾ ਉਹ ਬਸ ਉੱਤੇ ਹੀ ਉੱਤ ਨੂੰ ਕੱਢੀ ਰੱਖ ਲੋ ਉਹ ਸਾਹਮਣੇ ਤੋਂ ਨਾ ਪੁੱਠਾ ਜਵਾਬ ਦੇ ਰਿਹਾ ਹਾਂ ਜੀ ਤੇ ਜਦੋਂ ਉਹ ਜਿੱਲੇ ਆਇਆ ਸੀ ਪਾਪਾ ਦਾ ਇੱਕ ਪੈਰ ਇੱਥੇ ਸੀਗਾ ਹਾਂ ਜੀ ਕਿਸੇ ਤਰ੍ਹਾਂ ਦੇਖੋ ਫਿਰ ਆ ਕੇ ਉਹਨੇ ਸਿੱਧਾ ਹੀ ਪਾਪਾ ਦੀ ਦਾੜੀ ਫੜੀ ਐਨੀ ਦਾੜੀ ਮੇਰੀ ਹੱਥ ਸੇ ਹੱਥ ਜਿਹੀ ਸੀਗੀ ਨਹੀਂ ਤਾਂ ਮਨੇ ਸਾਰੀ ਕੱਢ ਲੈਣੀ ਸੀ ਹੂੰ ਸੋ ਗਲਤੀ ਬੱਸ ਵਾਲੇ ਕੰਡਕਟਰ ਦੇ ਡਰਾਈਵਰ ਦੀ ਦੱਸੀ ਜਾ ਰਹੀ ਹੈ ਹਾਂ ਜੀ ਕਿ ਉਹ ਤੁਹਾਡੇ ਉੱਪਰ ਮੋਟਰਸਾਈਕਲ ਬਾਸਟਰ ਆਉਣ ਦੀ ਕੋਸ਼ਿਸ਼ ਕਰ ਰਿਆ ਸੀਗਾ ਜੀ ਨਹੀਂ ਅਸੀਂ ਸੀ ਵਾਈਫ ਨਹੀਂ ਸੀਗੀ ਜੀ ਇਹ ਤਾਂ ਬਾਦ ਦੇ ਵਿੱਚ ਆਏ ਆ ਜੀ ਮੈਂ ਤੇ ਮੇਰੀ ਬੇਟੀ ਹੀ ਸੀਗੇ ਜੀ ਸੋ ਇਹ ਕੱਪੜੇ ਵੀ ਜਿਹੜੇ ਥੋੜੇ ਪਾੜੇ ਆ ਉਹਨੇ ਪਾੜੇ ਕੱਪੜੇ ਦਾ ਤਾਂ ਮਸਲਾ ਨਹੀਂ ਵੀਰ ਮਸਲਾ ਤੇ ਦਾੜੀ ਦਾ ਹੈ ਜੀ ਇਹ ਦੋਨਾਂ ਨੂੰ ਇਹ ਦੂਜੀ ਜਗ੍ਹਾ ਤੋਂ ਆ ਕੇ ਕੋਈ ਵੀ ਦੇਖਦਾ ਜੀ ਇਹ ਨਾ ਦਾੜੀ ਤੇ ਪੱਗਾਂ ਨੂੰ ਹੱਥ ਪਾਣ ਦੀ ਇਹਨਾਂ ਦੀ ਆਦਤ ਕੀ ਹੋ ਗਈ ਹੈ ਇਹ ਦੋਹੇ ਸੀਗੇ ਜੀ ਹਾਂ ਇਹ ਦੋਨੇ ਹੀ ਸੀਗੇ ਜੀ ਕਨੈਕਟਰ ਭਜਾਤਾ ਜੀ ਕਨੈਕਟਰ ਭਜਾਤਾ ਕਨੈਕਟਰ ਭਜਾਤਾ ਅੱਧਾ ਪੌਣਾ ਘੰਟੇ ਤੋਂ ਬਾਅਦ ਇਹ ਨਹੀਂ ਜਾ ਕੇ ਕਨੈਕਟਰ ਦਾ ਨਾਮ ਲੈ ਕਿਆ ਨਾਮ ਨੂੰ ਕਨੈਕਟਰ ਦਾ ਨਾਮ ਪਤਾ ਨਾ ਉਹਦਾ ਮੋਬਾਈਲ ਨੰਬਰ ਆਪਦਾ ਫੋਨ ਵੀ ਇਹਨੇ ਪਤਾ ਨਹੀਂ ਕਿੱਥੇ ਲਗੋਤਾ ਹੈ ਕਹਿੰਦਾ ਮੇਰੇ ਕੋ ਮੇਰਾ ਫੋਨ ਨਹੀਂ ਹੈਗਾ ਠੀਕ ਹੈ ਜੀ ਠੀਕ ਹੈ ਸੋ ਤੁਸੀਂ ਦੇਖ ਸਕਦੇ ਹੋ ਮੌਕੇ ਦੀ ਇਹ ਲਾਈ ਤਸਵੀਰਾਂ ਇਹ ਹਰਿਆਣਾ ਰੋਡੋ ਦੀ ਬੱਸ ਹੈ ਤੇ ਇਹ ਉਹ ਡਰਾਈਵਰ ਹੈ ਜਿਨੇ ਉਹ ਉਹ ਫੈਮਿਲੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ ਬੱਸ ਲਈ ਔਰ ਦਾੜੇ ਤੇ ਵੀ ਕਹਿੰਦੇ ਹੱਥ ਪਾਇਆ ਜੋ ਬੇਦਬੀ ਕੀਤੀ ਹਾਂਜੀ ਕੀ ਨਾਮ ਹੈ ਤੁਹਾਡਾ ਤੇਰਾ ਨਾਮ ਕੀ ਆ ਮੇਰਾ ਅਮਿਤ ਹੈ ਜੀ ਅਮਿਤ ਕੀ ਗੱਲ ਬੰਦੇ ਮਾਰਨੇ ਆ ਚੜਾਉਣੇ ਬੰਦੇ ਬਾਈ ਜੀ ਹਾਂ ਅੰਦਰ ਘੜੀ ਸਫਾਈ ਮੈਂ ਬੰਦੇ ਨਹੀਂ ਮਰਦਾ ਆ ਫੇਰ ਸਿਚੜਾ ਆ ਰਿਹਾ ਇਸ ਨੂੰ ਕਹਿ ਰਹੇ ਕਿ ਥੱਲੇ ਕਿਉਂ ਨਹੀਂ ਲਾਇਆ ਮੋਟਰਸਾਈਕਲ ਤੇਰਾ ਕੀ ਹੱਕ ਮੰਗਦਾ ਸੜਕ ਤੇਰੀ ਡੈਡੀ ਦੀ ਆ ਸੜਕ ਕੀ ਦੀ ਆ ਸਾਂਝੀ ਨਹੀਂ ਸੜਕ ਇਹਦੀ ਗਲਤੀ ਆ ਸੜਕ ਕੌਣ ਮੁਕੱਲਾ ਯੂਜ਼ ਕਰ ਰਹਿਗਾ ਇੱਥੇ ਨਿੰਮੇ ਹੀ ਯੂਜ਼ ਤੇ ਫੇਰ ਇਹ ਮਾਰਨ ਦਾ ਸਿੱਕਾ ਲੈ ਦੂੰ ਤੈਨੂੰ ਹੱਕ ਕਿੰਨੇ ਦਾ ਮਾਰਨ ਦਾ ਤੈਨੂੰ ਕਿਹਨੇ ਹੱਕ ਦਿੱਤਾ ਮਾਰਨ ਦਾ ਲੈ ਉਹ ਨਾ ਤੂੰ ਦਾੜੀ ਪੱਟੀ ਆਉਦੀ ਕੱਪੜੇ 파ੜੇ ਨਾਲ ਬੇਟੀ ਸੀ ਉਹਦੇ ਹੈ ਕਿਸਨੇ 파ੜੀ ਹੈ ਫਿਰ ਕਿਹਨੇ 파ੜੀ ਸਾਰੇ ਜਿਹੜੇ ਵਿੱਚ ਤੇਰੇ ਯਾਤਰੀ ਜਿਹੜੇ ਪੈਸੇਂਜਰਸ ਬੈਠੇ ਜੋ ਵੀ ਕਹਿ ਰਹੇ ਏ ਗਲਤੀ ਤੇਰੀ ਆ ਤੁਸੀਂ ਦੋਨੋਂ ਪਇਓ ਮਾਰਨ ਉਹਨਾਂ ਨੂੰ ਪਿਓ ਧੀ ਨੂੰ